ਸਾਢੇ ਤਿੰਨ ਸੌ ਸਾਲ ਵੱਧ ਦੇ ਸਮੇਂ ਤੋਂ ਬਾਅਦ ਸ਼੍ਰੀ ਰਾਮ ਲੱਲਾ ਜਿਹੜੇ ਆਪਣੇ ਘਰ ਅਯੁੱਧਿਆ ਦੇ ਵਿੱਚ ਵਿਰਾਜਮਾਨ ਹੋਏ ਨੇ। ਤਾਂ ਅੱਜ ਦੇ ਜੇਕਰ ਦਿਨ ਦੀ ਗੱਲ ਕਰੀਏ ਤਾਂ ਅੱਜ ਦੇ ਦਿਨ ਦਾ ਇਤਿਹਾਸ ਹੈ ਜਿਹੜਾ ਕਿ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਣਾ। ਤਾਂ ਦੇਸ਼ ਭਰ ਦੇ ਵਿੱਚ ਰਾਮ ਮੰਦਿਰ ਦੇ ਭਗਤਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਉਹ ਦੇਖਣ ਨੂੰ ਮਿਲ ਰਹੀ ਹੈ, ਬਲਕਿ ਦੇਸ਼ ਦੇ ਵਿੱਚ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਰਾਮ ਮੰਦਿਰ ਨੂੰ ਲੈ ਕੇ ਜਿਹੜੀ ਖੁਸ਼ੀ ਹੈ ਰਾਮ ਭਗਤਾਂ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਂ ਗੱਲ ਜੇਕਰ ਲੁਧਿਆਣੇ ਦੀ ਕਰੀਏ ਤਾਂ ਲੁਧਿਆਣੇ ਦੀਆਂ ਵੀ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਦਰੇਸੀ ਗਰਾਊਂਡ ਦੀਆਂ, ਕਿਸ ਤਰੀਕੇ ਦੇ ਨਾਲ ਰਾਮ ਮੰਦਿਰ ਰਾਮ ਭਗਤਾਂ ਦੇ ਵਿੱਚ ਜਿਹੜਾ ਕਿ ਉਤਸ਼ਾਹ ਵਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤਕਰੀਬਨ ਸਾਢੇ ਚਾਰ ਸੌ ਸਾਲ ਵੱਧ ਸਮੇਂ ਦੇ ਸੰਘਰਸ਼ ਤੋਂ ਬਾਅਦ ਅੱਜ ਦਾ ਦਿਨ ਜਿਹੜਾ ਕਿ ਸੁਭਾਗਿਆ ਜਿਹੜਾ ਕਿ ਪ੍ਰਾਪਤ ਹੋਇਆ, ਰਾਮ ਲੱਲਾ ਨੂੰ ਅਯੁੱਧਿਆ ਦੇ ਵਿੱਚ ਵਿਰਾਜਮਾਨ ਕੀਤਾ ਗਿਆ। ਤਾਂ ਬਹੁਤ ਸਾਰੇ ਸੰਘਰਸ਼ ਹੋਏ, ਬਹੁਤ ਸਾਰੀਆਂ ਲੜਾਈਆਂ ਲੜੀਆਂ। ਤਾਂ ਇੱਕ ਇਨਸਾਨ ਸਾਡੇ ਨਾਲ ਮੌਜੂਦ ਨੇ ਜੋ ਸੰਘਰਸ਼ ਲੜਦੇ ਰਹੇ ਨੇ।
ਲਲਿਤ ਮੋਹਨ ਮੇਰਾ ਨਾਮ।
ਤਾਂ ਸਭ ਤੋਂ ਪਹਿਲਾਂ ਸਰ, ਨਾਮ ਕੀ ਹੈ ਤੁਹਾਡਾ?
ਹਾਂਜੀ, ਲਲਿਤ ਮੋਹਨ ਮੇਰਾ ਨਾਮ ਹੈ ਜੀ।
ਕੀ ਨਾਮ ਕੀ ਹੈ ਤੁਹਾਡਾ?
ਇਸ ਟਾਈਮ ਮੈਂ ਸੰਘ ਦੇ ਵਿੱਚ ਨਗਰ ਕਾਰਜਵਾਹ ਮਾਧਵ ਨਗਰ ਦਾ, ਤੇ ਪਹਿਲਾਂ ਭਾਰਤੀ ਜਨਤਾ ਪਹਿਲਾਂ ਭਾਰਤੀ ਜਨਤਾ ਪਾਰਟੀ 'ਚ ਬਹੁਤ ਕੰਮ ਕੀਤਾ, ਯੁਵਾ ਮੋਰਚਾ 'ਚ ਮੈਂ ਹਰੀਸ਼ ਬੇਦੀ ਪ੍ਰਧਾਨ ਹੁੰਦੇ ਸਾਡੇ।
ਪਹਿਲਾਂ ਤਾਂ ਜੀ ਬਹੁਤ ਬਹੁਤ ਸਰ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਰਾਮ ਮੰਦਿਰ ਦੀਆਂ।
ਆਪਕੋ ਸਭੀ ਦੇਸ਼ ਵਾਸੀਆਂ ਕੋ, ਸਾਰੇ ਵਰਲਡ ਕੋ ਵਧਾਈ ਹੋ।
ਸੰਘਰਸ਼ ਬਹੁਤ ਲੰਬਾ ਰਿਹਾ, ਕਈ ਲੋਕਾਂ ਨੇ ਜੇਲ੍ਹਾਂ ਵੀ ਕੱਟੀਆਂ, ਸੁਣਨ ਵਿੱਚ ਆ ਰਿਹਾ ਤੁਸੀਂ ਵੀ ਜੇਲ੍ਹ ਕੱਟੀ। ਕਿੰਨਾ ਕੁ ਸੰਘਰਸ਼ ਕਰਨਾ ਪਿਆ, ਕਦੋਂ ਕਦੋਂ, ਕਿੱਥੇ ਕਿੱਥੇ, ਕਿਹੜੀ ਕਿਹੜੀ ਜੇਲ੍ਹ 'ਚ ਰਹੇ ਹੋ ਫਿਰ?
ਬੱਤੀ ਸਾਲ ਹੋ ਗਏ ਜੀ ਸਾਨੂੰ ਸੰਘਰਸ਼ ਕਰਦੇ ਹੋਏ। ਸੰਨ ਨੱਬੇ 'ਚ ਸਾਨੂੰ ਜੱਥਾ ਲਿਜਾਣ ਦਾ ਮੌਕਾ ਮਿਲਿਆ ਸੀ ਅਯੁੱਧਿਆ ਜੀ, ਤੇ ਸਾਨੂੰ ਗਾੜੀ ਜਿਹੜੀ ਸੀ ਪਹਿਲਾਂ ਲੁੱਟ ਲੁੱਟ ਰੁੜਕੀ ਫੜੀ ਗਈ ਉੱਥੇ। ਉਦੋਂ ਸਰਕਾਰ ਮੁਲਾਇਮ ਸਿੰਘ ਦੀ ਸੀ, ਉਦੋਂ ਉਹ ਬੰਦੇ ਫੜਦਾ ਸੀ। ਉਧਰੋਂ ਵਿਸ਼ਵਾਸ ਪ੍ਰਤਾਪ ਸਿੰਘ ਦੀ ਸਰਕਾਰ ਸੀ, ਸਾਨੂੰ ਰੁੜਕੀ ਫੜ ਲਏ ਪੰਜਾਹ ਬੰਦੇ। ਮੁਰਾਦਾਬਾਦ ਜਾ ਕੇ ਸਵੇਰੇ ਗਾੜੀ ਫੜ ਲਈ ਉਹਨਾਂ ਨੇ। ਸਾਰੇ ਰਾਮ ਭਗਤ ਹੈਗੇ ਆ, ਕਹਿੰਦੇ ਲਾ ਲਓ। ਅਸੀਂ ਅੰਦਰ ਕੁੰਡੇ ਲਾ ਲਏ। ਉਹ ਕਹਿੰਦੇ ਅਥਰੂ ਗੈਸ ਸੁੱਟਣ ਲੱਗੇ ਆ। ਅਸੀਂ ਰੁਮਾਲ ਲਪੇਟ ਕੇ ਅੱਖਾਂ ਨੂੰ ਲਾ ਲਏ ਉਹਨਾਂ ਨਾਲ। ਬਾਅਦ ਚ ਸਾਡੇ ਲਾਲਾ ਲਾਜਪਤ ਰਾਏ ਜੀ ਸੰਸਦ ਸਦੱਸ ਰਾਜ ਸਭਾ ਦੇ, ਉਹਨਾਂ ਨੂੰ ਪਕੜ ਲਿਆ। ਫਿਰ ਸਾਰੇ ਅਸੀਂ ਬਾਹਰ ਆ ਗਏ। ਮੁਰਾਦਾਬਾਦ ਸ਼ਾਮ ਤੱਕ ਅਸੀਂ ਉੱਥੇ ਪੂਰਾ ਜੈ ਸ਼੍ਰੀ ਰਾਮ ਜਲੂਸ ਕੱਢਿਆ ਉੱਥੇ ਬੜਾ ਸਰਕਾਰ ਦਾ। ਫਿਰ ਸਾਨੂੰ ਉਹਨਾਂ ਨੇ ਦਸ ਬੱਸਾਂ ਲਿਆ ਕੇ ਬਿਜਨੌਰ ਲੈ ਗਏ, ਉੱਥੇ ਕਾਲੇ ਤੇ ਸਤਾਈ ਜੇਲ੍ਹ ਬਣਾ ਦਿੱਤੀ ਗਈ ਉੱਥੇ।
ਆਪਣਾ ਪੰਦਰਾਂ ਤੇਰਾਂ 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 ਦਿਨ ਸਾਨੂੰ ਜੇਲ੍ਹ 'ਚ ਰੱਖਿਆ। ਉਹੀ ਬੱਸਾਂ ਸਾਨੂੰ ਯੂਪੀ ਦੇ ਬੱਸਾਂ ਛੱਡ ਕੇ ਗਏ ਸਾਨੂੰ ਲੁਧਿਆਣੇ, ਜਦੋਂ ਜਦੋਂ ਡੇਟ ਲੰਘੀ ਸੀ ਅਯੁੱਧਿਆ 'ਚ ਕਾਰ ਸੇਵਾ ਦੀ। ਉਸ ਤੋਂ ਬਾਅਦ ਬਾਨਵੇਂ 'ਚ ਫਿਰ ਜਾਣ ਦਾ ਮੌਕਾ ਮਿਲਿਆ ਮੈਨੂੰ, ਤੇ ਉਦੋਂ ਬਾਨਵੇਂ 'ਚ ਅਸੀਂ ਗਏ ਆ ਤੇ ਮੇਰੇ ਨਾਲ ਮੇਰੇ ਸਾਥੀ ਮੈਨੂੰ ਛੱਡਣ ਗਏ ਸੀ, ਉਹ ਮੇਰੇ ਨਾਲ ਹੀ ਉੱਥੇ ਹੀ ਬਹਿ ਕੇ। ਇੰਨਾ ਜੋਸ਼ ਸੀ ਉਦੋਂ ਵੀ, ਜੋ ਹੁਣ ਰਾਮੇ ਦਾ ਪਰ ਉਦੋਂ ਵੀ ਬਹੁਤ ਜੋਸ਼ ਸੀ, ਬਹੁਤ ਰਾਮੇ ਉਦੋਂ ਲੋਕਾਂ 'ਚ ਬੜੀ ਭਗਤੀ ਹੋਈ ਸੀ, ਹੁਣ ਤਾਂ ਬਹੁਤ ਜ਼ਿਆਦਾ ਹੋ ਗਈ ਹੈ। ਉਹ ਮੈਨੂੰ ਛੱਡਣ ਗਏ ਸੀ, ਮੇਰੇ ਨਾਲ ਹੀ ਚੜ੍ਹ ਗਏ ਉੱਥੇ ਅਯੁੱਧਿਆ। ਉਹਨਾਂ ਨੂੰ ਉੱਥੇ ਜਾ ਕੇ ਕੱਪੜੇ ਲੈ ਕੇ ਦਿੱਤੇ ਤੇ ਅਸੀਂ ਗਏ ਸੀ ਛੇ ਦਸੰਬਰ ਢੰਡਾ ਦੇ ਅਸੀਂ ਅਸੀਂ ਗਏ ਸੀ ਆਪਣਾ ਤੀਹ ਨਵੰਬਰ ਨੂੰ, ਤੀਹ ਨਵੰਬਰ ਨੂੰ ਤੀਹ ਨਵੰਬਰ ਨੂੰ ਅਸੀਂ ਗਏ ਸੀ, ਇੱਕ ਨੂੰ ਪਹੁੰਚ ਗਏ ਸੀ। ਉੱਥੇ ਕੋਈ ਟੈਲੀਫੋਨ ਤੇ ਕੁਛ ਨਹੀਂ ਹੁੰਦਾ, ਸਾਨੂੰ ਲੈਟਰ ਲਿਖਣੇ ਸੀ, ਘਰ ਲਿਖੀਆਂ ਸੀ, ਠੀਕ ਠਾਕ ਪਹੁੰਚ ਗਏ ਆ। ਉੱਥੇ ਬੰਦਾ ਚਾਰ ਲੱਖ ਚਾਰ ਲੱਖ ਬੰਦਾ ਪਹੁੰਚ ਗਿਆ ਸੀ ਘੱਟੋ ਘੱਟ, ਤੇ ਬਹੁਤ ਜੋਸ਼ ਸੀ ਉਹਨਾਂ 'ਚ। ਜਿੱਦਣ ਪੰਜ ਤਰੀਕ ਸੀ, ਜਿੱਦਣ ਢਾਂਚਾ ਢਹਿਣਾ ਸੀ, ਸਾਨੂੰ ਕਹਿ ਦਿੱਤਾ ਗਿਆ ਸਵੇਰੇ ਆਪਣੇ ਨਹਾ ਧੋ ਕੇ ਅਸੀਂ ਆ ਜਾ। ਸਾਨੂੰ ਟੈਂਟਾਂ 'ਚ ਉੱਥੇ ਠਹਿਰਾਇਆ ਗਿਆ ਸੀ, ਜਿੱਥੇ ਗੁੰਬਦ ਬਣੇ ਸੀ ਟੈਂਟ, ਉੱਥੇ ਹੀ ਸਾਨੂੰ ਠਹਿਰਾਇਆ ਸੀ। ਅਸੀਂ ਟੈਂਟਾਂ ਥੱਲੇ ਫੂਸ ਸੀ, ਕੰਬਲ ਸਾਨੂੰ ਦੇ ਦਿੱਤੇ ਗਏ ਸੀ। ਛੇ ਤਰੀਕ ਨੂੰ ਸਵੇਰੇ ਉੱਠੇ ਅਸੀਂ, ਤੋੜਨੇ ਵਾਲੇ ਤੋਂ ਚਾਰ ਪੰਜ ਸੌ ਲੋਕ ਤੇ ਬਾਕੀ ਚਾਰੋਂ ਤਰਫ ਹਮ ਬਹਿ ਗਏ, ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤਾੜੀ ਸੇ ਕਰਤੇ ਰਹੇ। ਪਹਿਲੇ ਪਹਿਲਾ ਢਾਂਚਾ ਬਾਰਾਂ ਵਜੇ ਉੱਠਿਆ, ਦੂਜਾ ਕਹਿੰਦੇ ਮੇਘਨਾਥ ਮਰ ਗਿਆ, ਦੂਜਾ ਢਾਂਚਾ ਕੁੰਭਕਰਨ ਢਾਈ ਵਜੇ, ਕਹਿੰਦੇ ਕੁੰਭਕਰਨ ਪੰਜ ਵਜੇ ਵੱਡਾ ਢਾਂਚਾ ਢਹਿ ਗਿਆ, ਕਹਿੰਦੇ ਰਾਵਣ ਮਰ ਗਿਆ। ਨਾਲ ਹੀ ਅੱਗਾਂ ਲੱਗੀਆਂ ਬਾਹਰ, ਜਿਹੜੇ ਨਾ ਕੁਛ ਸ਼ਰਾਰਤੀ ਤੱਤਵ ਸੀ, ਉਹਨਾਂ ਨੇ ਕੁਛ ਮੁਸਲਮਾਨਾਂ ਦੇ ਘਰ ਨੂੰ ਅੱਗਾਂ ਲਾਤੀਆਂ ਸੀ, ਉਹ ਪਹਿਲਾਂ ਹੀ ਛੱਡ ਕੇ ਚਲੇ ਗਏ ਹੋਏ ਸੀ। ਆਓ,
ਇੱਕ ਉਹ ਸਮਾਂ ਸੀ ਜਦੋਂ ਸੰਘਰਸ਼ ਕਰਨਾ ਪਿਆ, ਜੇਲ੍ਹਾਂ ਕੱਟੀਆਂ, ਉਸ ਸਮੇਂ ਮਨ ਦੇ ਵਿੱਚ ਕੀ ਸੀ ਤੇ ਅੱਜ ਦਾ ਦਿਨ ਆ, ਅੱਜ ਦੇ ਦਿਨ ਮਨ ਦੇ ਵਿੱਚ ਕੀ ਆ ਰਿਹਾ?
ਅੱਜ ਦੇ ਦਿਨ ਇੰਨੀ ਖੁਸ਼ੀ ਹੈ, ਮੈਂ ਮੇਰਾ ਖਿਆਲ ਇੱਕ ਤਰੀਕ ਤੋਂ ਲੈ ਕੇ ਮੈਨੂੰ ਬਹੁਤ ਸੁਭਾਗਿਆ ਪ੍ਰਾਪਤ ਹੋਇਆ, ਮੈਨੂੰ ਪੈਸੇ ਇਕੱਠੇ ਕਰਨ ਦਾ ਵੀ ਸੁਭਾਗਿਆ ਪ੍ਰਾਪਤ ਹੋਇਆ। ਦੋ ਸਾਲ ਪਹਿਲਾਂ ਰਾਮ ਮੰਦਿਰ ਦੀ ਨਿਧੀ ਵੀ ਇਕੱਠੀ ਕਰਕੇ ਦਿੱਤੀ ਹੈ ਆਪਣੇ ਨਗਰ ਵੱਲੋਂ। ਉਸ ਤੋਂ ਬਾਅਦ ਮੈਨੂੰ ਇਲੈਕਸ਼ਨ ਬੰਦੇ ਦਾ ਮੌਕਾ ਮਿਲਿਆ। ਇੱਕ ਤਰੀਕ ਤੋਂ ਲੈ ਪੰਦਰਾਂ ਤੱਕ ਮੈਂ ਸਵੇਰੇ ਛੇ ਵਜੇ ਨਿਕਲ ਜਾਂਦਾ ਸੀ, ਰਾਤੀ ਦਸ ਵਜੇ ਘਰ ਆਉਂਦਾ ਸੀ। ਤੇ ਹੁਣ ਉਹ ਸੋਲਾਂ ਤਰੀਕ ਤੋਂ ਲੈ ਕੇ ਬਾਈ ਤੱਕ ਹੁਣ ਅਸੀਂ ਮੰਦਰਾਂ 'ਚ ਪ੍ਰੋਗਰਾਮ ਕਰ ਰਹੇ ਹਾਂ। ਹੁਣ ਮੈਂ ਛੇ ਵਜੇ ਦਾ ਉੱਠਿਆ ਆ, ਘੁੰਮੀ ਜਾਣਾ, ਨੀਂਦ ਨਹੀਂ ਆ ਰਹੀ, ਇੰਨਾ ਆਨੰਦ ਆ ਰਿਹਾ ਮੈਨੂੰ। ਆਓ, ਅੱਜ ਅੱਜ ਐਸੇ ਲੱਗ ਰਿਹਾ ਸਤੱਤਰਵੀਂ ਵਾਰ ਹਮਲਾ ਹੋ ਗਏ ਤਾਂ ਮੰਦਰ ਆਜ਼ਾਦ ਹੋਇਆ, ਉਹਦੇ 'ਚ ਸਾਡਾ ਯੋਗਦਾਨ ਰਿਹਾ। ਦੋ ਵਾਰੀ ਅਸੀਂ ਵੀ ਗਏ ਹਾਂ, ਪਚੱਤਰ ਵਾਰੀ ਜਿਨ੍ਹਾਂ ਨੇ ਯੋਗ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਵੀ ਗਏ ਸੀ, ਦੋ ਵਾਰੀ ਗੁਰੂ ਗੋਬਿੰਦ ਸਿੰਘ ਨੇ ਹਮਲਾ ਕੀਤਾ ਸੀ, ਪਰ ਪਰ ਉਹਨਾਂ ਦੀ ਤਾਕਤ ਜ਼ਿਆਦਾ ਸੀ ਉਹਨਾਂ ਦੇ ਦੁਸ਼ਮਣਾਂ 'ਚ ਤੇ ਨਹੀਂ ਹੋਣ ਦਿੱਤਾ। ਤੇ ਹੁਣ ਆ ਕੇ ਢਾਂਚਾ ਢਹਿ ਗਿਆ ਤੇ ਇਹਦਾ ਸ਼੍ਰੇਅ ਸਾਰਾ ਸਾਰੀ ਜਨਤਾ ਨੂੰ ਔਰ ਮੋਦੀ ਜੀ ਨੂੰ, ਮੈਂ ਕਹਿੰਦਾ ਜੋਗੀ ਜੀ ਨੂੰ, ਮੋਦੀ ਜੀ ਨੂੰ, ਸ਼੍ਰੀ ਰਾਮ ਨੂੰ ਹੀ ਜਾਂਦਾ ਹੈ। ਸ਼੍ਰੀ ਰਾਮ ਨੇ ਹੀ ਢਾਇਆ, ਸ਼੍ਰੀ ਰਾਮ ਨੇ।
ਖੁਸ਼ੀ ਸਾਂਭੀ ਨਹੀਂ ਜਾ ਰਹੀ ਅੱਜ, ਅੱਜ ਖੁਸ਼ੀ ਇੰਨੀ ਜ਼ਿਆਦਾ ਸਾਂਭੀ ਨਹੀਂ ਜਾ ਰਹੀ।
ਅੱਜ ਭੰਗੜੇ ਪਾ ਰਹੇ ਆ, ਦੇਖੋ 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 ਦੇਖੋ।
ਭੰਗੜੇ ਪਾਏ ਜਾ ਰਹੇ ਨੇ। ਤਾਂ ਅਮਿਤ ਗੁਸਾਈ ਜੀ ਵੀ ਇੱਥੇ ਮੌਜੂਦ ਨੇ। ਅਮਿਤ ਜੀ, ਬਹੁਤ ਲੰਬੇ ਸੰਘਰਸ਼ ਦੇ ਬਾਅਦ ਤਕਰੀਬਨ ਸਾਢੇ ਤਿੰਨ ਸੌ ਸਾਲ ਵੱਧ ਤੋਂ ਸਮਾਂ ਲੱਗ ਗਿਆ, ਜੋ ਲੋਕਾਂ ਨੇ ਜੇਲ੍ਹਾਂ ਕੱਟੀਆਂ ਨੂੰ ਸਨਮਾਨ ਵੀ ਕੀਤਾ ਗਿਆ। ਅੱਜ ਕੀ ਆ ਰਿਹਾ ਮਨ ਦੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਕਿ ਜਿਹੜਾ ਲੱਖਾਂ ਕਰੋੜਾਂ ਕਾਰ ਸੇਵਕਾਂ ਦਾ ਜਿਹੜਾ ਸੁਪਨਾ ਸੀਗਾ, ਉਹ ਅੱਜ ਪੂਰਾ ਹੋਇਆ। ਮੈਨੂੰ ਯਾਦ ਹੈ ਕਿ ਇਹ ਲਲਿਤ ਮੋਹਨ ਕਾਂਤ ਜੀ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਸੰਘ ਵੱਲੋਂ ਇਹ ਆਦੇਸ਼ ਹੋਇਆ ਕਿ ਲੁਧਿਆਣੇ ਤੋਂ ਕਾਰ ਸੇਵਕ ਜਿਹੜੇ ਹੈ ਅਯੁੱਧਿਆ ਜਾਣਗੇ, ਉਸ ਜਥੇ ਦੇ ਵਿੱਚ ਸਵਰਗੀ ਸਤਪਾਲ ਗੁਸਾਈ ਜੀ ਔਰ ਲਲਿਤ ਮੋਹਨ ਕਾਂਤ ਜੀ ਵਰਗੇ ਅਨੇਕਾਂ ਸੈਂਕੜੇ ਕਾਰਜਕਰਤਾ ਸੀ, ਪੰਡਿਤ ਖੁਸ਼ੀ ਰਾਮ ਜੀ ਔਰ ਔਰ ਹੋਰ ਵੀ ਸੀਨੀਅਰ ਬੰਦੇ ਸੀਗੇ ਜਿਨ੍ਹਾਂ ਨੂੰ ਉੱਥੇ ਜਾਣ ਦਾ ਸੁਭਾਗਿਆ ਮਿਲਿਆ ਔਰ ਸਹਾਰਨਪੁਰ ਦੇ ਕੋਲ ਜਾ ਕੇ, ਮੁਰਾਦਾਬਾਦ ਜਾ ਕੇ ਇਹਨਾਂ ਨੂੰ ਘੇਰਿਆ ਗਿਆ।
ਸਾਡੇ ਦਾਦਾ ਜੀ ਵੀ ਸੀ ਨਾਲ। ਹਾਂ, ਮੁਰਾਦਾ ਮੁਰਾਦਾਬਾਦ ਫੜੇ ਗਏ ਸੀ ਆ।
ਸੋ ਕਹਿਣ ਦਾ ਮਤਲਬ ਇਹ ਬੜੀ ਸਾਡੀ ਪੀੜ੍ਹੀ ਅੱਜ ਬੜੀ ਸੁਭਾਗਸ਼ਾਲੀ ਹੈ ਕਿ ਜਿਹੜਾ ਅੱਜ ਇਸ ਦਿਨ ਨੂੰ ਦੇਖ ਰਹੇ ਹਾਂ ਕਿ ਅਯੁੱਧਿਆ ਧਾਮ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਵਿਰਾਜਮਾਨ ਹੋਣ ਦਾ ਸਾਕਸ਼ਾਤ ਅਸੀਂ ਅੱਜ ਦਰਸ਼ਨ ਕੀਤੇ ਹੈ, ਸਾਨੂੰ ਮੌਕਾ ਮਿਲਿਆ ਔਰ ਇਹ ਜਿਹੜਾ ਸੁਪਨਾ ਸਾਕਾਰ ਕੀਤਾ ਹੈ, ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ। ਸੋ ਮੈਂ ਅੱਜ ਇਸ ਮੌਕੇ ਤੇ ਸਾਰੇ ਹੀ ਨੂੰ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਜੈ ਸ਼੍ਰੀ ਰਾਮ।
ਤਾਂ ਅਮਿਤ ਜੀ, ਅੱਜ ਕਿੰਨੇ ਲੋਕਾਂ ਨੂੰ ਜਿਹੜਾ ਕਿ ਸਨਮਾਨਿਤ ਕੀਤਾ ਗਿਆ, ਕਿੰਨੇ ਲੋਕਾਂ ਨੇ ਜਿਹੜੀ ਕਦੋਂ ਜੇਲ੍ਹ ਕੱਟੀ ਸੀਗੀ ਉਸ ਸਮੇਂ?
ਅੱਜ ਲੁਧਿਆਣੇ ਦੇ ਵਿੱਚ ਹਰ ਮੰਦਿਰ ਦੇ ਵਿੱਚ ਕਾਰਜਕ੍ਰਮ ਸੀਗਾ, ਜਿੱਥੇ ਐਲ ਸੀ ਡੀ ਲਾ ਕੇ ਜਿੱਥੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ ਔਰ ਲੁਧਿਆਣੇ ਦੇ ਇਲਾਕੇ ਦੇ ਵਿੱਚ ਜਿੰਨੇ ਜਿੰਨੇ ਪੁਰਾਣੇ ਲੋਕ ਸੀਗੇ, ਬਜ਼ੁਰਗ ਸੀਗੇ, ਜਿਨ੍ਹਾਂ ਨੇ ਉਸ ਵੇਲੇ ਹਿੱਸਾ ਲਿੱਤਾ ਸੀਗਾ ਅਯੁੱਧਿਆ ਦੇ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਗਿਆ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਕੋਈ ਪ੍ਰਯਾਸ, ਜਦੋਂ ਕੋਈ ਸੰਘਰਸ਼ ਹੁੰਦਾ, ਜੇ ਉਹਦਾ ਕੋਈ ਪਰਿਣਾਮ ਨਿਕਲ ਜੇ, ਉਹਦਾ ਕੋਈ, ਮੈਂ ਸਮਝਦਾ ਕਿ ਅੱਜ ਇਹ ਸਾਕਸ਼ਾਤ ਹੱਲ ਨਿਕਲਿਆ, ਇਸ ਤੋਂ ਵੱਡੀ ਖੁਸ਼ੀ ਹਰ ਸਵੈ ਸੇਵਕ, ਹਰ ਦੇਸ਼ ਵਾਸੀ ਵਾਸਤੇ ਇਸ ਤੋਂ ਵੱਧ ਕੀ ਹੋ ਸਕਦੀ ਹੈ।
ਸੋ ਬਿਲਕੁਲ ਤਸਵੀਰਾਂ ਵੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿਨ੍ਹਾਂ ਲੋਕਾਂ ਨੇ ਸੰਘਰਸ਼, ਜਦੋਂ ਰਾਮ ਮੰਦਿਰ ਦਾ ਸੰਘਰਸ਼ ਕੀਤਾ ਜਾ ਰਿਹਾ ਸੀ ਤਾਂ ਉਸ ਸਮੇਂ ਕਈ ਸਾਰੀਆਂ ਜੇਲ੍ਹਾਂ ਕੱਟੀਆਂ, ਤਾਂ ਅੱਜ ਉਹਨਾਂ ਨੂੰ ਜਿਹੜਾ ਕਿ ਸਨਮਾਨਿਤ ਹੈ ਉਹ ਕੀਤਾ ਗਿਆ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਰਾਮ ਭਗਤ ਜਿਹੜੇ ਕਿ ਪਹੁੰਚੇ ਹੋਏ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਦੀਪ ਦੀਪਕ ਨੇ ਜਿਹੜੇ ਕਿ ਉਹ ਵੀ ਜਗਾਏ ਜਾਣਗੇ, ਕਿਉਂਕਿ ਦੇਸ਼ ਭਰ ਦੇ ਵਿੱਚ ਅੱਜ ਦੀਵਾਲੀ ਵਰਗਾ ਜਿਹੜਾ ਕਿ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਜਿਨ੍ਹਾਂ ਲੋਕਾਂ ਨੇ ਉਸ ਸਮੇਂ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣਾਉਣ ਨੂੰ ਲੈ ਕੇ ਜੇਲ੍ਹਾਂ ਕੱਟੀਆਂ ਸੀ, ਅੱਜ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਤਾਂ ਖੁਸ਼ੀ ਹੈ ਜਿਹੜੀ ਕਿ ਉਹਨਾਂ ਦੀ ਉਹ ਸਾਂਭੀ ਨਹੀਂ ਜਾ ਰਹੀ। ਤਾਂ ਅੱਜ ਉਹਨਾਂ ਨੂੰ ਲੁਧਿਆਣਾ ਦੇ ਦਰੇਸੀ ਮੈਦਾਨ ਦੇ ਵਿੱਚ ਜਿਹੜਾ ਕਿ ਸਨਮਾਨ ਹੈ ਉਹ ਵੀ ਕੀਤਾ ਗਿਆ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀ ਕਮਾਨ, Dainik Savera, Ludhiana.